ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ ਟੌਹਰ ਕੌਰ ਦੇ ਬਲੌਗ ਵਿੱਚ। ਅੱਜ ਤੁਸੀਂ ਮਤਲਬ ਕਿ ਥੰਬਨੇਲ ਦੇਖ ਕੇ ਸਮਝ ਗਏ ਹੋਵੋਗੇ ਅੱਜ ਆਪਾਂ ਕਿਸ ਟੌਪਿਕ ਤੇ ਵੀਡੀਓ ਬਣਾਈ ਆ। ਅੱਜ ਆਪਾਂ ਬਣਾ ਰਹੇ ਹਾਂ ਜੀ ਆਲੂ ਦੇ ਪਰੌਂਠੇ। ਸੋ ਆਲੂਆਂ ਦੇ ਪਰੌਂਠੇ ਲਈ ਮੈਂ ਆਲੂ ਉਬਾਲ ਲਏ ਨੇ ਤੇ ਸਵੇਰ ਦੇ ਦੇਖੋ 7 ਵਜੇ ਹੋਏ ਨੇ। ਮੈਂ ਆਲੂ ਉਬਾਲ ਕੇ ਇਹਨਾਂ ਨੂੰ ਛਿੱਲ ਕੇ ਰੱਖ ਲਿਆ ਸੀ। ਹੁਣ ਠੰਡੇ ਹੋ ਗਏ ਨੇ ਤੇ ਹੁਣ ਆਪਾਂ ਇਹਨੂੰ ਮੈਸ਼ ਕਰ ਲਾਂਗੇ। ਸਾਡਾ ਮੈਸ਼ਰ ਜਿਹੜਾ ਸੀਗਾ ਉਹ ਟੁੱਟ ਗਿਆ, ਉਹਦਾ ਹੈਂਡਲ। ਤੇ ਹੁਣ ਦੇਖੋ ਜੀ, ਮੈਂ ਨਵਾਂ ਮੈਸ਼ਰ, ਤੁਸੀਂ ਵੀ ਜੇ ਤੁਹਾਡੇ ਕੋਲ ਨਾ ਮੈਸ਼ਰ ਟੁੱਟ ਜਾਵੇ ਨਾ, ਤਾਂ ਇਹ ਤਕਰੀਬ ਮਤਲਬ ਕਿ ਜੋ ਵੀ ਹੈ ਨਾ ਤਰਕੀਬ ਯੂਜ਼ ਕਰਕੇ ਆਪਾਂ ਆਲੂਆਂ ਨੂੰ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਮੈਸ਼ ਵੀ ਵਧੀਆ ਹੁੰਦੇ ਨੇ, ਬਹੁਤ ਵਧੀਆ ਮੈਸ਼ ਹੋਏ ਨੇ। ਯਾਨੀ ਕਿ ਆਪਾਂ ਇੱਦਾਂ ਚੰਗੀ ਤਰ੍ਹਾਂ ਮੈਸ਼ ਕਰਨ ਤਾਂ ਕਿ ਕੋਈ ਡਲਾ ਜਿਹਾ ਜਿੱਦਾਂ ਨਾ ਕੋਈ ਰਹਿ ਨਾ ਜਾਵੇ, ਨਹੀਂ ਤਾਂ ਫਿਰ ਪਰੌਂਠੇ ਬਣਾਉਣ ਲੱਗਦੇ ਆ, ਫਿਰ ਉਹਦੇ 'ਚ ਪ੍ਰੋਬਲਮ ਆਉਂਦੀ ਹੈ। ਚਲੋ ਜੀ, ਆਪਣੇ ਚੰਗੀ ਤਰ੍ਹਾਂ ਆਲੂ ਮੈਸ਼ ਹੋ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼ ਅਤੇ ਬਰੀਕ ਕੱਟਿਆ ਹੋਇਆ ਅਦਰਕ। ਅਦਰਕ ਕਈ ਪਾਉਂਦੇ ਆ, ਕਈ ਨਹੀਂ ਪਾਉਂਦੇ, ਪਰ ਐਜ਼ ਆ ਜਿੱਦਾਂ ਬਾਈ ਬਾਦੀ ਹੁੰਦੇ ਆ ਨਾ, ਆਲੂ ਜਿਹੜੇ ਬਾਈ ਬਾਦੀ ਹੁੰਦੇ ਆ ਕਹਿੰਦੇ, ਉਹ ਲਈ ਸੈੱਟ ਰਹਿੰਦੇ ਆ। ਨਮਕ ਪਾ ਲਓ ਸਵਾਦ ਅਨੁਸਾਰ, ਜਿੰਨਾ ਤੁਸੀਂ ਖਾਂਦੇ ਹੋ, ਤੇਜ਼ ਘੱਟ, ਲਾਈਕ ਜਿੱਦਾਂ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਤੁਸੀਂ ਨਮਕ ਪਾ ਲਓ। ਵਿੱਚ ਪਾ ਲਓ ਆਪਣੇ ਮਸਾਲੇ। ਅਸੀਂ ਤਾਂ ਆਪਣੇ ਘਰ ਦਾ ਮਸਾਲਾ ਹੀ ਜਾਣੀ ਕਿ ਬਣਾ ਕੇ ਪੀਸਦੇ ਹਾਂ। ਅਜਵਾਇਣ ਥੋੜ੍ਹੀ ਜਿਹੀ ਟੇਸਟ ਮੁਤਾਬਿਕ, ਪੀਸੀ ਹੋਈ ਆਪਣੀ ਰੱਖੀ ਹੋਈ ਹੈ ਅਤੇ ਸੁਕਾ ਕੇ ਰੱਖੀ ਹੋਈ ਹੈ ਮੇਥੀ, ਕਸਤੂਰੀ ਮੇਥੀ, ਧਨੀਆ ਜੋ ਧੋਤਾ ਹੋਇਆ ਸੀ ਮੈਂ ਚੰਗੀ ਤਰ੍ਹਾਂ ਨਿਚੋੜ ਕੇ। ਅਤੇ ਫਿਰ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਟੀਰੀਅਲ ਨੂੰ ਸਾਰਿਆਂ ਨੂੰ ਆਪਾਂ ਹੁਣ ਕਰ ਲਾਂਗੇ। ਹਰੀਆਂ ਮਿਰਚਾਂ ਆਪਾਂ ਬਾਅਦ 'ਚ ਪਾਵਾਂਗੇ, ਕਿਉਂਕਿ ਸਾਡੇ ਵਿੱਚ ਨਾ ਇੱਕ ਪਰਸਨ ਆ ਅਤੇ ਮੈਂ ਵੀਡੀਓ ਕੱਟ ਦਿੱਤੀ ਆ। ਉਹਦੇ ਲਈ ਆਲੂ ਸਾਨੂੰ ਅਲੱਗ ਕੱਢਣੇ ਪੈਂਦੇ ਆ ਅਤੇ ਉਹਦੇ ਲਈ ਸਾਨੂੰ ਹਲਕੀ ਜਿਹੀ ਹਰੀ ਮਿਰਚ ਪਾਉਣੀ ਪੈਂਦੀ ਹੈ। ਉਹਦੇ ਲਈ ਆਪਾਂ ਪਾਣੀ ਕੱਢ ਲਾਂਗੇ ਮਿਰਚ ਦਾ, ਨਹੀਂ ਤਾਂ ਫਿਰ ਇਹ ਆਲੂਆਂ ਦੇ ਵਿੱਚ ਪਾਣੀ ਜਿਹਾ ਹੋ ਜਾਂਦਾ। ਸੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਸਾਰਾ ਜੋ ਵੀ ਮਸਾਲੇ ਆ, ਮਟੀਰੀਅਲ ਜੋ ਵੀ ਪਾਇਆ, ਸਾਰਾ ਇੱਕਸਾਰ ਹੋ ਜਾਵੇ। ਦੇਖੋ ਜੀ, ਹੁਣ ਆਪਾਂ ਕੱਢ ਕੇ ਇਹਨੂੰ ਬਾਊਲ 'ਚ ਕੱਢ ਲਿਆ। ਉਸ ਤੋਂ ਬਾਅਦ ਆਪਾਂ ਨੂੰ ਰੈਸਟ ਰੱਖਾਂਗੇ। ਫਿਰ ਆਪਾਂ ਬਣਾਵਾਂਗੇ ਦਹੀਂ। ਦਹੀਂ ਦੇ ਲਈ ਆਪਾਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਆਪਾਂ ਪਾਵਾਂਗੇ ਪਕੌੜੀਆਂ। ਕਈ ਇਹਨੂੰ ਬੂੰਦੀ ਕਹਿੰਦੇ ਆ, ਬੂੰਦੀ ਵੀ ਕਹਿ ਦਿੰਦੇ ਆ, ਪਕੌੜੀਆਂ ਕਹਿ ਦਿੰਦੇ ਆ, ਠੀਕ ਹੈ ਨਾ। ਆਪਾਂ ਜਿੰਨੀ ਵੀ ਤੁਹਾਨੂੰ ਚਾਹੀਦਾ ਵਾ ਅਤੇ ਉਹਨਾਂ ਵਿੱਚ ਪਾ ਕੇ ਨਾ ਥੋੜ੍ਹਾ ਜਿਹਾ ਗਲਾਸ ਪਾਣੀ, ਇੱਕ ਗਲਾਸ ਵੀ ਨਹੀਂ, ਅੱਧਾ ਗਲਾਸ ਪਾਣੀ ਆ, ਇਹਨੂੰ ਰੈਸਟ ਰੱਖ ਦਾਂਗੇ। ਇਹ ਜਦੋਂ ਦੀ ਵੀਡੀਓ ਬਣਾਈ ਹੋਈ ਹੈ ਨਾ ਮੈਂ, ਉਹ ਗਰਮੀ ਬਹੁਤ ਜ਼ਿਆਦਾ ਸੀਗੀ। ਸੋ ਮੈਂ ਬੂੰਦੀ ਵਿੱਚ ਪਾ ਕੇ, ਨਾਲ ਦੁੱਧ ਵੀ ਆਪਣਾ ਉਬਲ ਚੁੱਕਿਆ ਵਾ, ਇਹਨੂੰ ਬੰਦ ਕਰ ਦਈਏ। ਹੁਣ ਕੋਲ ਖੜ੍ਹੇ ਖੜ੍ਹੇ ਕੰਮ ਕਰ ਲਈਦੇ ਆ। ਹੁਣ ਆਪਾਂ ਇਹਨੂੰ ਰੈਸਟ ਰੱਖ ਦਾਂਗੇ। ਫਰੀਜ਼ਰ 'ਚ ਰੱਖਤਾ ਸੀ ਮੈਂ ਕਿ ਗਰਮੀ ਬਹੁਤ ਜ਼ਿਆਦਾ ਸੀ, 5-10 ਮਿੰਟ ਬਾਅਦ ਇਹ ਚਿੱਲ ਹੋ ਜਾਏਗਾ। ਹੁਣ ਆਪਾਂ ਵੇਰਕਾ ਦਹੀਂ ਲੈ ਕੇ ਆਂਦਾ ਜੀ।
ਦਹੀਂ ਦੇ ਨਾਲ ਹੁਣ ਆਪਾਂ ਇਹਨੂੰ ਪਾਵਾਂਗੇ ਬੂੰਦੀ ਦੇ ਵਿੱਚ, ਅਤੇ ਆਪਾਂ ਇਹ 'ਚ ਪਾਣੀ ਨਹੀਂ ਐਡ ਕਰਨਾ, ਦਹੀਂ ਦੇ ਵਿੱਚ ਆਪਾਂ ਕਰਾਂਗੇ ਲੱਸੀ। ਅਤੇ ਆਪਣੀ ਬੂੰਦੀ ਦੇਖੋ ਜੀ ਪੂਰੀ ਫੁੱਲ ਚੁੱਕੀ ਆ, ਪਾਣੀ ਸਾਰਾ ਸੋਖ ਲਿਆ ਉਹਨੇ। ਹੁਣ ਆਪਾਂ ਇਹ 'ਚ ਦਹੀਂ ਐਡ ਕਰਾਂਗੇ। ਅਤੇ ਸੋ ਆਪਾਂ ਦਹੀਂ ਦਾ ਪਹਿਲਾਂ ਕਵਰ ਹਟਾ ਕੇ ਅਤੇ ਦਹੀਂ ਨੂੰ ਪਾ ਦਿੱਤਾ ਆਪਾਂ ਬੂੰਦੀ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾ। ਆਪਣੀ ਪੰਜਾਬੀਆਂ ਦੀ ਖਾਸ ਹੁੰਦੀ ਵੀ ਇੱਕ ਅੱਧੀ ਚੀਜ਼ ਮਾੜੀ ਜਿਹੀ ਵੀ ਰਹਿ ਨਾ ਜਾਵੇ ਅੰਦਰ, ਇਹਨੂੰ ਚੰਗੀ ਤਰ੍ਹਾਂ ਚਮਚੇ ਨਾਲ ਕੱਢ ਕੇ ਵਿੱਚ ਸਮਾਰ ਕੇ ਪਾਣੀ ਵੀ ਪਾ ਲੈਣਾ। ਅਤੇ ਹੁਣ ਲੱਸੀ ਆਪਾਂ ਉਸੇ ਗਲਾਸ, ਦਹੀਂ ਵਾਲੇ ਗਲਾਸ 'ਚ ਲੱਸੀ ਪਾ ਕੇ ਥੋੜ੍ਹਾ ਜਿਹਾ ਇਹਨੂੰ, ਅਤੇ ਤਾਂ ਜੋ ਅੰਦਰ ਜਿਹੜਾ ਦਹੀਂ ਵਗੈਰਾ ਲੱਗਿਆ ਹੋਊਗਾ ਨਾ, ਉਹ ਵੀ ਸਾਰਾ ਵਿੱਚ ਹੀ ਮਿਕਸ ਹੋ ਜਾਊਗਾ। ਅਤੇ ਮਿਕਸ ਹੋ ਕੇ ਉਹਨੂੰ ਆਪਾਂ ਪਾ ਦਿੱਤਾ ਜੀ ਇਹਦੇ ਵਿੱਚ। ਚਲੋ ਜੀ, ਹੁਣ ਆਪਾਂ ਲੱਸੀ ਪਾ ਦਾਂਗੇ ਹੌਲੀ ਹੌਲੀ, ਜਿੰਨੀ ਕੁ ਹਿਸਾਬ ਨਾਲ ਲੱਸੀ ਪਾਣੀ, ਐ ਨਹੀਂ ਵੀ ਇਹਨੂੰ ਪਾਣੀ ਛਾਪੀ ਬਣਾ ਲੈਣਾ ਆਪਾਂ। ਜਿੰਨੀ ਕੁ ਹਿਸਾਬ ਨਾਲ ਆਪਾਂ ਸਾਡੇ ਹਿਸਾਬ ਨਾਲ ਸਾਡੇ ਕੋਲ ਦਹੀਂ ਸੀ, ਪੂਰਾ ਪੈਕਟ ਹੀ ਪਾ ਜਾਣਾ ਸੀ, ਕਿਉਂਕਿ ਬੂੰਦੀ ਪਾਈ ਹੁੰਦੀ ਉਹ ਫੁੱਲ ਜਾਂਦਾ ਵਾ ਅਤੇ ਦਹੀਂ ਸੰਘਣਾ ਹੋ ਜਾਂਦਾ। ਸੋ ਆਪਣਾ ਦਹੀਂ ਰੈਡੀ ਹੋ ਚੁੱਕਿਆ ਜੀ। ਅਤੇ ਦਹੀਂ ਦੇ ਵਿੱਚ ਹੁਣ ਆਪਾਂ ਪਾ ਦਾਂਗੇ ਮਸਾਲੇ। ਪੀਸੀ ਹੋਈ ਕਾਲੀ ਮਿਰਚ ਜਿਹੜੀ ਉਹ ਪਾ ਦਿੱਤੀ ਆਪਾਂ। ਚੰਗੀ ਤਰ੍ਹਾਂ ਹੁਣ ਆਪਾਂ ਨੂੰ ਮਿਕਸ ਕਰਕੇ ਰੱਖ ਲਿਆ। ਸਾਡੇ ਘਰ ਦੇ ਵਿੱਚ ਹੁਣ ਕਈ ਕਹਿੰਦੇ ਅਸੀਂ ਇੱਦਾਂ ਰੋਟੀ ਖਾਣੀ। ਸੋ ਆਪਾਂ ਹੁਣ ਬਣਾਉਣ ਲੱਗੇ ਜੀ ਪਰੌਂਠੇ। ਸਭ ਤੋਂ ਪਹਿਲਾਂ ਮੈਂ ਇੱਕ ਸਿੰਪਲ ਰੋਟੀ ਬਣਾਈ ਹੈ, ਕਿਉਂਕਿ ਫਿਰ ਘੇ ਲੱਗ ਜਾਂਦਾ ਨੀਚੇ ਨਾ, ਰਿਫਾਇੰਡ ਵਗੈਰਾ ਤੁਸੀਂ ਜੋ ਵੀ ਲਗਾਉਂਦੇ ਹੋ, ਉਹ ਫਿਰ ਨੀਚੇ ਨਾ ਸਾਰਾ ਸਿੱਲ ਸਿੱਲ ਜਿਹੀ ਹੋ ਜਾਂਦੀ ਆ। ਤਾਂ ਕਰਕੇ ਮੈਂ ਪਹਿਲਾਂ ਸਿੰਪਲ ਰੋਟੀ ਬਣਾਉਂਦੀ ਹੁੰਦੀ ਹਾਂ, ਵੀ ਜੋ ਵੀ ਤੇਲ ਵਾਲਾ ਪਰੌਂਠਾ ਵਗੈਰਾ ਜੋ ਵੀ ਹੈ ਨਾ, ਫਿਰ ਉਹ ਉੱਪਰ ਰਹਿੰਦਾ ਵੀ ਨਹੀਂ ਤਾਂ ਸਾਰਾ ਨੀਚੇ ਕਵਰ ਵਗੈਰਾ ਪੌਣੇ ਵਗੈਰਾ ਖਰਾਬ ਹੋ ਜਾਂਦੇ।
ਇੱਥੇ ਫੜ ਕੇ ਰੱਖ ਕੈਮਰਾ ਇੱਦਾਂ ਇੱਦਾਂ ਫੜ ਕੇ ਰੱਖੀ, ਇੱਥੇ ਕਰ, ਬਸ ਇੱਥੇ ਫੜ ਕੇ ਰੱਖ।
ਸੋ ਹੁਣ ਆਪਾਂ ਰੈਡੀ ਹਾਂ ਜੀ ਪਰਾਂਠੇ ਬਣਾਉਣ ਲਈ। ਦਹੀਂ ਆਪਾਂ ਰੈਡੀ ਕਰ ਲਿਆ ਸੀਗਾ। ਅਤੇ ਸਭ ਤੋਂ ਪਹਿਲਾਂ ਆਪਾਂ ਇੱਕ ਪੇੜਾ ਲਿੱਤਾ।
ਉੱਪਰ ਅੱਗੇ
ਕਈ ਇਹਨੂੰ ਲੋਈ ਕਹਿੰਦੇ ਆ, ਕਈ ਇਹਨੂੰ ਪੇੜਾ ਕਹਿੰਦੇ ਆ, ਹੈ ਨਾ। ਪੇੜਾ ਲੈ ਕੇ ਫਿਰ ਆਪਾਂ ਇਹ 'ਚ ਸਟਫਿੰਗ ਕਰਾਂਗੇ।
ਇੱਧਰ ਹੀ ਕਰ।
ਇੱਕ ਮੈਂ ਬਣਾ ਚੁੱਕੀ ਸੀਗੀ ਅਤੇ ਮੇਰੇ ਕੋਲ ਨਾ ਸਟੈਂਡ ਵਗੈਰਾ ਹੈ ਨਹੀਂ ਗਾ ਵੀਡੀਓ ਬਣਾਉਣ ਵਾਲਾ, ਸੋ ਮੈਂ ਆਪਣੇ ਬੇਟੇ ਨੂੰ ਕਿਹਾ ਸੀ ਵੀ ਫੜ ਕੇ ਵੀਡੀਓ ਬਣਾ, ਉਹ ਕੈਮਰਾ ਹੀ ਹਿਲਾਈ ਜਾਂਦਾ ਸੀਗਾ।
ਅੱਛਾ, ਇੱਧਰ
ਸੋ ਆਪਾਂ ਸਟਫਿੰਗ ਲੈ ਲਈ, ਸਟਫਿੰਗ ਆਪਾਂ ਵਿੱਚ ਕਰ ਦਿੱਤੀ ਆ।
ਦੇਖ, ਇੱਧਰ ਉੱਧਰ ਨਹੀਂ ਕਰਨਾ, ਇੱਧਰ ਹੀ ਘੁਮਾ।
ਫਿਲ ਕਰਕੇ ਇਹਨੂੰ ਆਪਾਂ ਸੁੱਕਾ ਆਟਾ, ਧੂੜਾ ਜਿਹਨੂੰ ਕਹਿ ਦਿੰਦੇ ਆ, ਉਹ ਲਗਾ ਕੇ, ਠੀਕ ਹੈ ਜੀ, ਇੱਦਾਂ ਪ੍ਰੈਸਿੰਗ ਕਰ ਲਾਂਗੇ ਤਾਂ ਕਿ ਸਾਰੇ ਪਾਸਿਓਂ ਇੱਕ ਲੇਅਰ ਬਣੇ, ਨਹੀਂ ਤਾਂ ਕਿਸੇ ਪਾਸੋਂ ਮੋਟੀ, ਕਿਸੇ ਪਾਸੋਂ ਪਤਲੀ ਰਹਿ ਜਾਂਦੀ ਆ।
ਇੱਧਰ ਰੱਖ ਬਸ, ਨੀਚੇ ਉੱਧਰ ਨਹੀਂ ਰੱਖ। ਨੀਚੇ ਰੱਖ ਇੱਥੇ। ਹਾਂ, ਇੱਥੇ ਕਰ।
ਅਤੇ ਫਿਰ ਆਪਾਂ ਨੂੰ ਹੌਲੀ ਹੌਲੀ ਨਾ ਸੁੱਕਾ ਆਟਾ ਲਗਾ ਕੇ ਵੇਲ ਲਵਾਂਗੇ। ਆਹ ਦੇਖੋ, ਫਿਰ ਨਾ ਟੁੱਟਦੇ ਨਹੀਂ ਹੈਗੇ। ਇਹ ਆਲੂਆਂ ਨੂੰ ਮੈਸ਼ ਕਰਨ ਦਾ ਮਤਲਬ ਹੀ ਇਹ ਹੁੰਦਾ, ਜੇ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ ਨਾ, ਤਾਂ ਵਿੱਚ ਫਿਰ ਡਲੇ ਜਿਹੇ ਨਹੀਂ ਬਣਨਗੇ, ਫਿਰ ਡਲੇ ਜਿਹੇ ਨਹੀਂ ਬਣਦੇ ਹੈਗੇ ਅਤੇ ਆਲੂ ਵੀ ਚੰਗੀ ਤਰ੍ਹਾਂ ਰੋਟੀ ਵੇਲ ਹੋ ਜਾਂਦੀ ਹੈ, ਪਰਾਂਠਾ। ਸੋ ਦੇਖੋ ਕਿੰਨਾ ਸੋਹਣਾ ਕਲਰ ਆ ਰਿਹਾ ਵਾ ਪਰਾਂਠੇ ਦਾ। ਹੁਣ ਆਪਾਂ ਇਹਨੂੰ ਪਲਟਾ ਦਾਂਗੇ। ਹਾਂ, ਇਹ ਨਾ ਗਰਮੀਆਂ ਦੀ ਵੀਡੀਓ ਆ, ਮੈਂ ਬਣਾ ਕੇ ਰੱਖੀ ਹੋਈ ਸੀ ਤੇ ਟਾਈਮ ਹੀ ਨਹੀਂ ਮਿਲ ਰਿਹਾ ਸੀ ਐਡਿਟ ਕਰਨ ਦਾ। ਸੋ ਹੁਣ ਮੈਂ ਐਡਿਟ ਕਰਕੇ ਤੁਹਾਨੂੰ ਤਾਂ ਅਪਲੋਡ ਕਰਨ ਲੱਗੀ ਹਾਂ। ਤੇ ਦੇਖੋ ਜੀ, ਆਪਾਂ ਹੁਣ ਤੇ ਰਿਫਾਈਂਡ ਲਗਾ ਦਿੱਤਾ। ਰਿਫਾਈਂਡ, ਘੇ, ਤੇਲ ਜੋ ਵੀ ਤੁਸੀਂ ਯੂਜ਼ ਕਰਦੇ ਹੋ ਨਾ। ਤੇ ਹਲਕੀ ਹਲਕੀ ਮੱਠੀ ਮੱਠੀ ਅੱਗ ਤੇ ਆਪਾਂ ਇਹਨੂੰ ਸੇਕ ਰਹੇ ਹਾਂ। ਐ ਕੁਰਕਰਾ, ਸਾਡੇ ਘਰ ਦੇ ਕਹਿਣਗੇ ਕੁਰਕਰਾ ਕੁਰਕਰਾ ਚਾਹੀਦਾ ਵਾ ਪਰੌਂਠਾ। ਐ ਆਲੂ ਵਿੱਚ ਟਿੱਕੀ ਜਿਹੀ ਨਹੀਂ ਹੋਣੀ ਚਾਹੀਦੀ ਸੀ। ਸੈਂਟਰ ਦੇ ਵਿੱਚ ਨਾ ਕਈ ਵਾਰ ਟਿੱਕੀ ਜਿਹੀ ਰਹਿ ਜਾਂਦੀ ਵੀ, ਉਹ ਨਹੀਂ ਹੋਣੀ ਚਾਹੀਦੀ ਹੈਗੀ, ਸਾਨੂੰ ਉਹ ਨਹੀਂ ਪਸੰਦ ਹੈਗੀ। ਸੋ ਤੁਸੀਂ ਦੇਖ ਰਹੇ ਹੋ, ਆਪਣੇ ਪਰੌਂਠਾ ਰੈਡੀ ਹੋ ਗਿਆ ਦਹੀਂ ਦੇ ਨਾਲ, ਠੰਡਾ ਠੰਡਾ ਦਹੀਂ ਦੇ ਨਾਲ ਖਾ ਰਹੇ ਨੇ। ਤੇ ਕਈ ਇਹਨਾਂ ਨੂੰ ਚਾਹ ਦੇ ਨਾਲ ਪਸੰਦ ਆ, ਸਾਡੇ ਤਾਂ
ਕਈ ਚਾਹ ਨਾਲ ਪਸੰਦ ਕਰਦੇ ਆ ਜੀ, ਜਿੱਦਾਂ ਦਿਲ ਕਰਦਾ ਖਾਓ ਜੀ। ਤੇ ਇਹ ਸਾਡਾ ਛੋਟਾ ਜਿਹਾ ਵਲੌਗ ਸੀ, ਯਾਨੀ ਕਿ ਵੀਡੀਓ ਸੀ। ਸੋ ਪਲੀਜ਼ ਜੇ ਪਸੰਦ ਆਇਆ ਤਾਂ ਪਲੀਜ਼ ਲਾਈਕ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਫੁੱਲ ਵਾਚ ਕਰਿਓ। Thank you so much, bye bye.